ਅੱਜ ਆਪਾਂ ਹੁਣ ਜਾਣਾ ਆ ਗੈਰੇਜ। 7500 ਤੇ ਐਕਸਟਰਾ ਟੈਂਕੀ ਲਾਈ ਉਹ ਡੀਜ਼ਲ ਦੀ। ਫਿੱਟ ਤਾਂ ਕਰ ਲਈ ਸੀਗੀ, ਫਿੱਟ ਹੋ ਗਈ ਸੀ, ਬਾਕੀ ਪੈਪ ਪੂਪ ਫਿੱਟ ਕਰਨੀ ਆ ਟੈਂਕੀ ਨੂੰ, ਜਿਹੜਾ ਪਾਈਪ ਲਾਈਨ ਜਾਣੀ ਆ, ਟੀ ਟੂ ਲਾਉਣੀ ਆ। ਇੱਥੋਂ ਪਰਲੇ ਪਾਸੇ ਦੀ ਫਿੱਟ ਕਰਾਂਗੇ, ਬਾਕੀ ਗੈਰੇਜ ਜਾ ਕੇ ਦਿਖਾ ਲਾਂਗੇ ਕਿੱਧਰ ਦੀ ਫਿੱਟ ਹੁੰਦੀ ਆ। ਹੁਣ ਆਪਾਂ ਖੂਹ 'ਤੇ ਆਏ ਸੀਗੇ ਤੇ ਹੁਣ ਫਿਰ ਰਾਜੇ ਦੇ ਜਾਣਾ ਗੈਰੇਜ। ਗੈਰੇਜ ਜਾ ਕੇ ਤੁਹਾਨੂੰ ਦਿਖਾਲਦੇ ਹਾਂ। ਦੁਪਹਿਰਾ ਹੋਇਆ ਆ, ਪਸ਼ੂ ਬੈਠੇ ਆ ਟਿਕ ਕੇ। ਚਲੋ ਆਪਾਂ ਹੁਣ ਚੱਲਦੇ ਹਾਂ ਗੈਰੇਜ ਨੂੰ, ਗੈਰੇਜ ਜਾ ਕੇ ਦਿਖਾਲਦੇ ਹਾਂ। ਤੂੜੀ ਵਾਲੀ ਮਸ਼ੀਨ ਹਾਲੇ ਖੜੀ ਆ, ਚਾਲੂ ਨਹੀਂ ਕੀਤੀ। ਇਹ ਕਣਕ ਵੱਢਦੇ ਆ। ਕਣਕ ਵੱਢ ਕੇ ਕੱਲ ਵੀ ਵੱਢਦੇ ਸੀ, ਅੱਜ ਵੀ ਵੱਢਦੇ ਆ। ਫਿਰ ਦਿਹਾੜੀ ਧੁੱਪ ਲੱਗੀ ਤੇ ਤੂੜੀ ਵਾਲੀ ਮਸ਼ੀਨ ਚਾਲੂ ਹੋਊਗੀ। ਆ ਸੁਪਰ ਸੀਡਰ ਲਿਆਂਦਾ ਸੀਗਾ, ਇਹ ਹਾਲੇ ਉੱਦਾਂ ਹੀ ਨਵਾਂ ਹੀ ਪਿਆ ਆ। ਆ ਚੱਲਦੇ ਆ ਹੁਣ ਗੈਰੇਜ। ਆਪਾਂ ਰਾਜੇ ਦੀ ਗੈਰੇਜ ਮੂਹਰੇ ਪਹੁੰਚ ਗਏ ਆ। ਅੰਦਰ ਲਾਇਓ ਆ ਟਰੈਕਟਰ, ਜਾ ਕੇ ਕਰਾਉਂਦੇ ਕੰਮ।
ਪਾਣੀ ਪੀ ਲਾ।
ਭਾਈ ਕਿੱਦਾਂ ਹਾਲ?
ਕੀ ਹਾਲ ਆ?
ਆਇਆ ਰਾਜਾ ਸੇਠ। ਕੰਮ ਬਹੁਤ ਆ, ਬੰਦੇ ਹੈ ਨਹੀਂਗੇ, ਪੈਸੇ ਲੈਂਦਾ ਠੋਕ ਕੇ।
ਨਾ।
ਹੂੰ।
ਮਾਂ ਨੂੰ ਬਾਪ ਹੈ ਮਾਂ।
ਪੈਸੇ ਵੱਧ ਲੈਂਦਾ ਕਹਿੰਦੇ।
ਚਲੋ ਮੋੜਾ ਲਾ ਲਾ ਮਤ ਲਾ ਪਿੱਛੇ ਨੂੰ ਹੋ ਜੇ।
ਆਪਾਂ ਆਏ ਸੀ ਗੈਰੇਜ, ਪੈਪ ਫਿੱਟ ਕਰੂਗੀ। ਇੱਥੇ ਹੀ ਖੋਲਿਆ ਹੀਟਰ 911,
ਬਸ ਇੱਥੇ ਪਿੱਛੇ ਨਾ ਘੁੰਮ ਜਾਵੇ, ਧਿਆਨ ਰੱਖੀ। ਦਰੀ ਦਾ ਫੜਿਆ ਕਰੋ ਛਤਰੀ ਫੜ ਕੇ ਇੱਥੇ ਬੜੀ ਜੱਕ ਰੋਡ ਕਰਾਂ ਮੜਾ ਜਾ।
ਇਹਦਾ ਬੈਰਿੰਗ ਟੁੱਟ ਗਿਆ, ਇਹਦਾ ਹਿੱਸਾ ਇੱਥੋਂ ਖੁੱਲਦਾ ਆ।
ਉਹ ਕਿਹਨੂੰ ਫੋਟੋਆਂ ਪਾਈ ਜਾਂਦੇ ਆ? ਭਾਰ ਘੱਟ ਕਰੀਏ ਮਰਦਾ।
ਬਲੌਗ ਬਣਾਉਂਦਾ।
ਜੱਕ ਚੱਕ ਦਵਾਂ। ਇੱਕ ਮਿੰਟ।
ਦੇਖੀ ਬੜਾ ਜਾਵੇ, ਇਹ ਨਹੀਂ ਕੰਮ ਹੋਣਾ ਹੋਣਾ ਇਹਦਾ।
ਜੈਕ ਚੱਕਣਾ ਵਾ।
ਹਾਂ, ਮੂਹਰੇ ਫਾਨਾ ਨਾ ਆਉਂਦੇ ਆ।
ਜੈਕ ਟਾਇਟ ਨਹੀਂ ਚੱਕ ਨਹੀਂ ਹੁੰਦਾ।
ਉਹਨੇ ਚੱਕ ਨਹੀਂ ਹੋਣਾ, ਜੱਕ ਰਹਿਣ ਦੇ ਤੂੰ।
ਇਹ ਕਲੱਕ।
ਆਪਾਂ ਆਏ ਸੀ ਇੱਥੇ ਤਾਂ ਰਾਜੇ ਭਾਜੀ ਨੇ ਜੀਟਰ ਦਾ ਖੋਲ੍ਹਿਆ ਆ ਗੇਅਰ। ਜੀਟਰ ਦਾ ਗੇਅਰ ਖੁੱਲ੍ਹਾ ਅੱਜ, ਮੈਂ ਵੀ ਅੱਜ ਹੀ ਦੇਖਿਆ। ਇੱਕ ਵਾਰੀ ਪਹਿਲਾਂ ਵੀ ਦੇਖਿਆ ਆ, ਉੱਦਾਂ ਮਾੜਾ ਧਿਆਨ ਨਾਲ ਨਹੀਂ ਦੇਖਿਆ। ਅੱਜ ਸ਼ਾਫਟਾਂ ਕੱਢਦੇ ਕੁੱਢਦੇ ਦੇਖੇ ਆ। ਤੇ ਇੱਥੇ ਇਹਦੇ ਗੇਅਰ ਦੇ ਵਿੱਚ ਬੁਸ਼ ਨਹੀਂ ਹੁੰਦਾ, ਸ਼ਾਫਟ ਦੇ ਵਿੱਚ ਸ਼ਾਫਟ ਫਸਦੀ ਆ। ਉਹਦਾ ਸਾਈਜ਼ ਖਰਾਬ ਹੋਇਆ ਆ, ਉਹਨੇ ਕਰਾਊਨ ਪੀਨੀਅਨ ਟੱਪਾ ਮਾਰਦਾ ਸੀ ਤੇ ਬੈਰਿੰਗ ਹੋ ਗਿਆ ਖਰਾਬ। ਤੇ ਇਹਦਾ ਹਿੱਸਾ ਤੇ ਇਹਦੇ ਨਾਲ ਇੱਥੋਂ ਜੁੜਦਾ। ਆਹ ਗੇਅਰ ਦੀਆਂ ਰਾੜਾਂ ਆ, ਕਿਸੇ ਨੇ ਸ਼ਾਇਦ ਨਹੀਂ ਦੇਖੀਆਂ ਹੋਊਗੀਆਂ। ਆਹ ਪੀਨੀਅਨ ਆ, ਪੀਨੀਅਨ ਜ਼ਿਆਦਾ ਵੱਡਾ ਆ, ਇਹਦਾ ਜੁਗਾੜ ਬਹੁਤ ਵੱਡਾ ਆ। ਇੱਥੋਂ ਖੁੱਲ੍ਹਦਾ ਇਹ, ਇੱਥੋਂ ਦੋ ਹਿੱਸੇ ਹੁੰਦੇ ਮਗਰਲੇ ਟਾਇਰ ਦੇ। ਹਨੇਰਾ ਜਿਹਾ ਹੋ ਗਿਆ ਅੱਜ, ਥੋੜ੍ਹੀ ਜਿਹੀ ਲੋ ਹੈਗੀ ਆ। ਆਪਾਂ ਬਾਕੀ ਗੇਅਰ ਦਾ ਤੇਲ ਕੱਢਿਆ ਆ, ਬਾਕੀ ਆਪਣੇ ਵਾਲੇ ਦਾ ਵੀ ਹੋ ਗਿਆ ਆ ਕੰਮ। ਢੀਂਗਰਾ ਲੈ ਕੇ ਛੱਡਣ ਆਇਆ ਸੀ ਹੁਣ ਮੈਨੂੰ। ਤੇ ਆਹ ਵਾਲਾ ਆ, ਆਪਾਂ ਟੈਂਕੀ ਨੂੰ ਪੈਪ ਲਵਾਉਣਾ ਸੀਗਾ। ਆਹ ਲਾਈ ਨਾਲ ਡੀਜ਼ਲ ਦੀ ਟੈਂਕੀ ਵਾਧੂ, ਆਹ ਵਾਲੀ ਪੈਪ ਸਪਲਾਈ ਦਿੱਤੀ ਆ। ਇੱਥੋਂ ਦੀ ਕੱਢ ਕੇ ਇੱਥੇ ਟੀ ਲਾ ਦਿੱਤੀ ਆ। ਜੇ ਟੀ ਨਾ ਲਾਉਂਦੇ ਫਿਰ ਇੱਧਰ ਟੈਂਕੀ ਵਿੱਚ ਓਵਰ ਹੋ ਕੇ ਢੱਕਣ ਤੋਂ ਪਾਣੀ ਬਾਹਰ, ਤੇਲ ਬਾਹਰ ਆਉਣਾ ਸੀਗਾ। ਇਹ ਫਿਰ ਹਾਲੈਂਡ ਵਾਲੀ ਟੀ ਲਾਤੀ ਆ ਇੱਥੇ। ਇੱਥੋਂ ਪੈਪ ਥੱਲੇ ਦੀ ਕਰਕੇ ਇੱਥੇ ਦੀ ਲੈ ਕੇ ਆਂਦਾ ਆ, ਇੱਥੇ ਟੀ ਬਣਾ ਕੇ ਲਾਤੀ ਆ। ਲੋਹੇ ਦੇ ਪੈਪਾਂ ਦੀ ਟੀ ਬਣਾਈ ਸੀਗੀ ਤੇ ਗੈਸ ਵੈਲਡਿੰਗ ਕਰਕੇ ਟੀ ਬਣਾਈ ਓ ਆ, ਉਹ ਲਾਈ ਆ ਟੀ। ਉਹ ਟੈਂਕੀ 'ਚੋਂ ਸਪਲਾਈ ਆਉਂਦੀ ਆ, ਇੱਥੇ ਗੱਭੇ ਦੂਜੀ ਟੈਂਕੀ ਦੀ ਆਉਂਦੀ ਆ, ਇੱਧਰ ਫਿਲਟਰਾਂ ਨੂੰ ਪੈਪ ਜਾਂਦਾ ਆ। ਇੱਦਾਂ ਆ ਤੇਲ ਹੁਣ ਮਗਰ ਢੋਣ ਦੀ ਲੋੜ ਨਹੀਂ ਗੀ, ਵਧੀਆ ਕੰਮ ਹੋ ਗਿਆ ਆ। ਬਾਕੀ ਫਿਰ ਤੁਹਾਨੂੰ ਦਿਨੇ ਦਿਖਾਲਦੇ ਆ। ਭਾਜੀ ਨੇ ਇੱਕ ਉੱਧਰ ਅੰਦਰ ਖੋਲ੍ਹਿਆ ਆ ਟਰੈਕਟਰ ਸੋਨਾਲੀਕਾ।
ਰਾਜੇ ਭਾਜੀ ਨੇ ਆ ਸੋਨਾਲੀਕਾ ਦੇ ਵੱਡੇ ਕੀਤੇ ਪਿਸਟਨ ਪੁਸਟਨ, ਆਪਾਂ ਫਿੱਟ ਕੀਤਾ ਸੀਗਾ ਹਿੱਸਾ ਹੁੱਸਾ। ਅੰਕਲ ਹੁਣਾਂ ਦਾ ਟਰੈਕਟਰ ਆ। ਬਾਕੀ ਆ ਖੜਾ 3600। ਤੇ ਅਗਲੀ ਵਾਰ ਜਦੋਂ ਹੋਰ ਟਰੈਕਟਰ ਖੁੱਲੂਗਾ, ਫਿਰ ਤੁਹਾਨੂੰ ਦਿਖਾ ਲਾਂਗੇ। ਚਲੋ ਠੀਕ ਆ, ਹੁਣ ਸਬਸਕ੍ਰਾਈਬ ਕਰਿਓ ਫਿਰ। ਠੀਕ ਆ। ਰਾਜੇ ਭਾਜੀ ਨੇ ਆ ਸੋਨਾਲੀਕਾ ਦੇ ਵੱਡੇ ਕੀਤੇ ਪਿਸਟਨ ਪੁਸਟਨ, ਆਪਾਂ ਫਿੱਟ ਕੀਤਾ ਸੀਗਾ ਹਿੱਸਾ ਹੁੱਸਾ। ਅੰਕਲ ਹੁਣਾਂ ਦਾ ਟਰੈਕਟਰ ਆ। ਬਾਕੀ ਆ ਖੜਾ 3600। ਤੇ ਅਗਲੀ ਵਾਰ ਜਦੋਂ ਹੋਰ ਟਰੈਕਟਰ ਖੁੱਲੂਗਾ, ਫਿਰ ਤੁਹਾਨੂੰ ਦਿਖਾ ਲਾਂਗੇ। ਚਲੋ ਠੀਕ ਹੈ, ਹੁਣ ਸਬਸਕ੍ਰਾਈਬ ਕਰਿਓ ਫਿਰ। ਆਪਾਂ ਹੁਣ ਆ ਗਏ ਸੀਗੇ ਖੂਹ ਤੇ, ਟਰੈਕਟਰ ਕਰ ਦਿੱਤਾ ਆ ਖੜਾ। ਆਹ ਪੈਪ ਵਾਧੂ ਬਚ ਗਿਆ ਸੀਗਾ, 15 ਫੁੱਟ ਲਿਆਂਦਾ ਸੀਗਾ, 3.5 ਫੁੱਟ ਬਚ ਗਿਆ ਆ। ਕਲੰਪ ਬਚ ਗਏ ਆ। ਦੂਜੇ ਟਰੈਕਟਰ ਨੂੰ ਵੀ ਇੱਕ ਨੂੰ ਕੀਤੀ ਆ ਫਿੱਟ, ਉਹਦੇ ਵੀ ਕੰਮ ਆ ਜਾਊਗਾ। ਆਹ ਕਮਾਦੀ 'ਚ ਫੇਰਨ ਵਾਲਾ ਰੋਟਾਵੇਟਰ ਆ, ਅੱਜ ਫੇਰਦੇ ਸੀਗੇ। ਬਾਕੀ ਫੇਰ ਮਿਲਦੇ ਅਗਲੀ ਵੀਡੀਓ 'ਚ। ਬੰਦੇ ਤੂੜੀ ਲਾਉਣ ਵਾਲੇ ਵੀ ਆਏ ਹੋ ਆ। ਆਪਾਂ ਰੋਟਾਵੇਟਰ ਤਾਂ ਗਏ ਸੀ ਸਮਾਨ ਲੈਣ। ਆਹ ਗੇਅਰ ਖੋਲ੍ਹਿਆ ਸੀ, ਮਲੇਰਕੋਟਲੇ ਤੋਂ ਜਾ ਕੇ ਲੈ ਕੇ ਆਉਣਾ ਪਿਆ ਲੈਂਡ ਫੋਰਸ ਦਾ। ਦਸ਼ਮੇਸ਼ ਵਾਲੇ ਆ ਜਿਹੜੇ ਸੀ, ਉਹ ਲੈਂਡ ਫੋਰਸ ਆ ਹੁਣ ਉਹਨਾਂ ਦਾ। ਆਹ ਵਾਲਾ ਗੇਅਰ ਸੀ, ਇਹ ਦੋ ਗਰਾਰੀਆਂ ਹੀ 8000 'ਚ ਪਈਆਂ, ਵਿੱਚ ਹੀ ਤੇਲ, ਵਿੱਚ ਹੀ ਗਰਾਰੀਆਂ। ਜਾਣ ਆਉਣ ਦਾ ਸਗੋਂ ਖਰਚਾ ਵੱਧ ਪੈ ਜਾਂਦਾ ਆ। 8000 'ਚ ਪਿਆ ਇੰਨਾ ਕੁ ਕੰਮ। ਬਾਕੀ ਜਦ ਗੇਅਰ ਫਿੱਟ ਹੋ ਗਿਆ, ਫਿਰ ਤੁਹਾਨੂੰ ਦਿਖਾ ਲਾਂਗੇ। ਆਹ ਵਾਲਾ ਕਲੰਪ ਲੈ ਕੇ ਆਂਦਾ ਸੀ, ਗੇਅਰ ਫਿੱਟ ਹੋਏ ਤੇ ਜੈਨ ਜੂਨ ਲੈ ਕੇ ਆਂਦੇ ਸੀ, ਗੇਅਰ ਫਿੱਟ ਹੋਏ ਤੇ ਬਾਕੀ ਦਿਖਾ ਲਾਂਗੇ। ਆਹ ਵਾਲਾ ਗੇਅਰ ਤਾਂ ਵਧੀਆ ਆ, ਤਾਂ ਟਾਪਾ ਖਰਾਬ ਹੋਇਆ ਸੀ ਪਹਿਲਾਂ, ਉਹ ਬਦਲ ਦਿੱਤਾ ਸੀਗਾ, ਬਾਕੀ ਠੀਕ ਆ।
ਬੈਠਣਾ ਭਾਜੀ ਇੱਥੇ, ਕੁਰਸੀ ਨਿਕਾਲ।
ਬਾਕੀ ਕਰਿਓ, ਸ਼ੇਅਰ ਕਰਦੇ ਰਿਓ, ਸਬਸਕ੍ਰਾਈਬ ਕਰਿਓ।
एकरे से कुछ एकरे पूछो ही।